ਮੀਂਹ ਦਾ ਮੌਸਮ ਆ, ਮੀਂਹ ਦੇ ਵਿੱਚ ਆਪਾਂ ਜਦੋਂ ਗੱਡੀ ਚਲਾਉਣੇ ਆਂਗੇ, ਗੱਡੀ ਦੇ ਸ਼ੀਸ਼ਿਆਂ ਉੱਪਰ ਡ੍ਰੌਪਸ ਜੰਮਣ ਲੱਗ ਜਾਂਦੇ ਆਗੇ।
ਬਿਲਕੁਲ ਬਿਲਕੁਲ।
ਠੀਕ ਹੈ, ਉਹ ਨਹੀਂ ਜੰਮਦੇ ਹੈਗੇ ਗੱਡੀ ਦੇ, ਜਾਣੀ ਕਿ ਪਾਣੀ ਤੁਸੀਂ ਮਾਰੋਗੇ ਤਾਂ ਥੱਲੇ ਹੀ ਆਊਗਾ ਨੀਚੇ। ਇਹਦੀ ਅਸੀਂ ਗਾਰੰਟੀ ਲੈਂਦੇ ਆ ਵੀ ਸਾਡੀ ਟੀਮ ਸ਼ਿਓਰਟੀ ਕਰਦੀ ਆ ਵੀ ਅਸੀਂ ਪ੍ਰੋਪਰ ਗੱਡੀ ਜਿਵੇਂ ਦੀ ਏਜੰਸੀ ਦੇ ਵਿੱਚੋਂ ਜੜ ਕੇ ਆਉਂਦੀ ਆ, ਉਦਾਂ ਦੀ ਅਸੀਂ ਜੜ ਕੇ ਦਿੰਦੇ ਆ।
ਮੇਰੇ ਹਿਸਾਬ ਨਾਲ ਮਾੜਾ ਤਾਂ ਨਹੀਂ ਮਕੈਨਿਕ ਇਹਨੂੰ ਹੱਥ ਪਾਉਂਦਾ ਬਾਈ, ਇਹ ਵੀ ਗੱਲ ਹੈਗੀ ਆ ਨਾ?
ਮਾੜਾ ਮਕੈਨਿਕ ਤਾਂ ਨਹੀਂ ਹੱਥ ਪਾਉਂਦਾ, ਹਾਂਜੀ।
ਪਰ ਹੁਣ ਤੁਸੀਂ ਇਹ ਚੀਜ਼ਾਂ ਤੋਂ ਜੱਜ ਕਰ ਲਓ, ਜਿਨ੍ਹਾਂ ਨੇ ਕੱਲਾ ਕੱਲਾ ਪਲੱਗ ਵੀ ਖੋਲ ਕੇ ਰੱਖਿਆ ਪਿਆ, ਤੇ ਬਾਈ ਹੋਰੀ ਕਹਿੰਦੇ ਵੀ ਕੋਈ 19 21 ਇਹਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਸਾਡੀ ਸਰਦਰਦੀ ਆ।
USA ਤੋਂ ਵੀ ਪ੍ਰੋਡਕਟ ਆਉਂਦੇ ਆ ਆਪਣੇ ਕੋਲੇ। ਠੀਕ ਹੈ, ਜਾਪਾਨ ਤੋਂ ਵੀ ਆਉਂਦੇ ਆ, ਇਟਲੀ ਤੋਂ, ਆਲ ਓਵਰ ਵਰਲਡ ਤੋਂ ਆਪਾਂ ਪ੍ਰੋਡਕਟ ਯੂਜ਼ ਕਰਦੇ ਆ।
ਇਹ ਜਿਹੜੇ ਪ੍ਰੋਡਕਟ ਵਰਤਦੇ ਸਾਰੇ ਬਾਹਰਲੇ ਨੇ?
ਸਾਰੇ ਬਾਹਰਲੇ ਪ੍ਰੋਡਕਟ ਨੇ ਬ੍ਰਦਰ।
ਓਕੇ। ਮਿੱਤਰੋ, ਅੱਜ ਖੜੇ ਆ ਬਰਨਾਲਾ ਜ਼ਿਲ੍ਹੇ ਦੇ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਪੈਂਦਾ ਸੰਘੇੜਾ, ਪਰ ਸੰਘੇੜਾ ਅੱਜ ਕੱਲ੍ਹ ਕਿਸੇ ਬਾਜ਼ਾਰ ਦੇ ਨਾਲੋਂ ਘੱਟ ਨਹੀਂ ਤੇ ਬਰਨਾਲੇ ਸ਼ਹਿਰ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਚੱਲ ਰਿਹਾ ਹੈ। ਇੱਥੇ ਨਾ ਸੱਜਣੋ, ਤੁਹਾਨੂੰ ਅੱਜ ਇੱਕ ਉਹੋ ਜਿਹੇ ਸੈਂਟਰ ਤੇ ਲੈ ਕੇ ਆਇਆ ਜਿੱਥੇ ਪੂਰੇ ਪੰਜਾਬ ਨਹੀਂ ਬਲਕਿ ਰਾਜਸਥਾਨ, ਹਿਮਾਚਲ, ਹਰਿਆਣਾ ਤੇ ਜਾਣੀ ਕਿ ਹਰ ਇੱਕ ਸਟੇਟ ਦੇ ਵਿੱਚੋਂ ਗੱਡੀਆਂ ਵਾਸ਼ਿੰਗ ਹੋਣ ਵਾਸਤੇ ਆਉਂਦੀਆਂ ਨੇ। ਤੇ ਹੋਰ ਬਹੁਤ ਕੁਝ ਸੱਜਣੋ ਇੱਥੇ ਹੁੰਦਾ ਹੈ। ਬਹੁਤ ਭਰਾਵਾਂ ਦੇ ਨਾ ਦਿਲ ਦੇ ਵਿੱਚ ਸੁਪਨਾ ਹੁੰਦਾ, ਕਹਿੰਦੇ ਬਈ ਜਿਸ ਤਰ੍ਹਾਂ ਆਪਾਂ ਗੱਡੀ ਕਢਵਾਈ ਹੈ ਏਜੰਸੀ ਦੇ ਵਿੱਚੋਂ ਇਸੇ ਤਰ੍ਹਾਂ ਹੀ ਰੱਖਣੀ ਆ। ਪਰ ਸੱਜਣੋ, ਜੇ ਇਸੇ ਤਰ੍ਹਾਂ ਤੁਸੀਂ ਨੇ ਗੱਡੀ ਰੱਖਣੀ ਆ ਤਾਂ ਤੁਹਾਨੂੰ ਇੱਕ ਵਾਰੀ ਜ਼ਰੂਰ ਸੰਘੇੜਿਆਂ ਦੇ ਵਿੱਚ ਗੇੜਾ ਮਾਰਨਾ ਹੀ ਪੈਣਾ, ਕਿਉਂਕਿ ਸੰਘੇੜਿਆਂ ਦੇ ਵਿੱਚ ਨਾ ਤੁਹਾਡੇ ਵਾਸਤੇ ਬੜੇ ਚੰਗੇ ਚੰਗੇ ਪ੍ਰੋਡਕਟ ਆਏ ਹੋਏ ਨੇ ਜਿਹੜੇ ਜ਼ਿੰਦਗੀ ਭਰ ਲਾਈਫ ਟਾਈਮ ਵਾਸਤੇ ਤੁਹਾਡੀ ਗੱਡੀ ਬਿਲਕੁਲ ਨਵੀਂ ਨਕੋਰੀ ਰਹਿਣੀ ਆ। ਤੇ ਉਹ ਕਿਸ ਤਰ੍ਹਾਂ ਰਹਿਣੀ ਆ, ਕੀ ਗੱਲਬਾਤ ਆ, ਫੁੱਲ ਡਿਟੇਲ ਦੇ ਵਿੱਚ ਆਪਾਂ ਸਾਡੇ ਭਰਾ ਗਗਨ ਨੂੰ ਪੁੱਛਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ ਗਗਨ?
ਵਧੀਆ ਜੀ।
ਠੀਕ ਹੋ?
ਠੀਕ ਠਾਕ।
ਤੇ ਗੱਲ ਸਹੀ ਆ ਨਾ ਵੀ ਜਿਹੜੀ ਮੈਂ ਕਿਹਾ?
ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀਰੇ।
ਹਾਂਜੀ।
ਸਾਡੇ ਕੋਲ ਸਾਰੇ ਜਾਣੀ ਕਿ ਪੰਜਾਬ ਤੋਂ ਗੱਡੀਆਂ ਆਉਂਦੀਆਂ ਨੇਗੀਆਂ ਜਾਣੀ ਕਿ ਆਊਟ ਆਫ ਸਟੇਟ ਤੋਂ ਵੀ ਆਉਂਦੀਆਂ ਨੇਗੀਆਂ, ਡਿਟੇਲਿੰਗ ਦੇ ਲਈ, ਸੈਰਾਮਿਕ ਕੋਟਿੰਗ ਦੇ ਲਈ ਤੇ PPF ਦੇ ਲਈ।
ਜੀ, ਅੱਛਾ ਜੀ।
PPF ਜਾਣੀ ਕਿ ਆਪਾਂ ਇੱਕ ਫਿਲਮ ਚਾੜ ਦਿੰਨੇ ਆ, ਅੱਜ ਤੁਹਾਨੂੰ ਨਾਲ ਨਾਲ ਆਪਾਂ ਦਿਖਾਉਣੇ ਆਂਗੇ।
ਹਾਂ ਸੱਜਣੋ, ਗੱਲ ਨਾ ਸਬੂਤਾਂ ਦੇ ਆਧਾਰ ਤੇ ਕਰਾਂਗੇ, ਕੱਲਾ ਕੱਲੀ ਚੀਜ਼ ਚੈੱਕ ਕਰਾਂਗੇ ਵੀ ਵਾਕਈ ਜਿੱਦਾਂ ਨਵੀਂ ਕੰਡੀਸ਼ਨ ਦੀ ਗੱਡੀ ਹੁੰਦੀ ਆ ਉਦਾਂ ਹੀ ਬਣ ਜਾਂਦੀ ਹੈ। ਨਵੀਂ ਨੇ ਤਾਂ ਨਵੀਂ ਰਹਿਣਾ ਹੀ ਹੁੰਦਾ। ਬਾਈ ਉਰੀ ਕਹਿੰਦੇ ਬਾਈ ਅਸੀਂ ਪੁਰਾਣੀਆਂ ਗੱਡੀਆਂ ਵੀ ਨਵੀਆਂ ਬਣਾ ਦਿੰਦੇ ਆ।
ਆਹ ਦੇਖੋ ਜੀ, ਆਪਣੇ ਕੋਲੇ ਆਡੀ ਗੱਡੀ ਆਈ ਹੈਗੀ, ਇਹ ਕੋਟਿੰਗ ਦੇ ਲਈ ਆਈ ਆ ਤੇ ਨਾਲ ਨਾਲ ਆਪਾਂ ਇਹ ਗੱਡੀ ਡਰਾਈ ਕਲੀਨ ਕਰਨੀ ਹੈਗੀ।
ਇਹ ਉਸਤਾਦ ਮਾਡਲ ਕਿੰਨਾ ਹੋਊ ਗੱਡੀ?
ਇਹ ਮਾਡਲ I think 10 ਕੁ ਸਾਲ ਪੁਰਾਣੀ ਹੋਊਗੀ ਇਹ ਗੱਡੀ।
10 ਸਾਲ ਗੱਡੀ ਪੁਰਾਣੀ ਹੈ। ਤੇ ਇਹਦਾ ਕਿੰਨਾ ਕੁ ਕੰਮ ਅਧੂਰਾ ਰਹਿੰਦਾ ਬਾਈ ਹਲੇ ਕਰਨ ਵਾਲਾ?
ਇਹਦਾ ਕੰਮ ਸਟਾਰਟਿੰਗ ਹੀ ਆ ਬ੍ਰਦਰ, ਹਜੇ ਆਪਾਂ ਸਟਾਰਟ ਕੀਤਾਗਾ।
ਅੱਛਾ, ਸਟਾਰਟ ਹੀ ਕੀਤਾ ਹਲੇ?
ਸਟਾਰਟ ਹੀ ਕੀਤਾ ਜੀ। ਇਹਦੀ ਆਪਾਂ ਸਭ ਤੋਂ ਪਹਿਲਾਂ ਕੰਪਾਊਂਡਿੰਗ ਕਰ ਦਿਆਂਗੇ, ਯਾਨੀ ਕਿ ਪਹਿਲਾਂ ਜਿਹੜੇ ਸਕ੍ਰੈਚ ਵਗੈਰਾ ਪਏ ਹੁੰਦੇ ਨੇ ਉਹਨਾਂ ਨੂੰ ਉਹ ਕੱਟ ਹੋ ਜਾਂਦੇ ਨੇਗੇ, ਖਤਮ ਕਰਦੇ ਉਹਨਾਂ ਨੂੰ ਅਸੀਂ।
ਖਤਮ ਕਰਦੇ ਉਹਨਾਂ ਨੂੰ।
ਤੇ ਇਸ ਤੋਂ ਬਾਅਦ ਇੱਕ ਕੈਮੀਕਲਾਂ ਦੀ ਲੇਅਰ ਚੜ ਜਾਂਦੀ ਹੈਗੀ ਗੱਡੀ ਦੇ ਉੱਪਰ, ਜਿਹਦੇ ਨਾਲ ਗੱਡੀ ਸ਼ਾਈਨ ਜ਼ਿਆਦਾ ਕਰਦੀ ਹੈਗੀ।
ਹਾਂਜੀ।
ਯਾਨੀ ਕਿ ਗੱਡੀ ਦੇ ਉੱਪਰ ਕੋਈ ਡਸਟ ਵਗੈਰਾ ਨਹੀਂ ਖੜਦੀ ਹੈਗੀ ਤੇ ਜਿਵੇਂ ਆਪਾਂ ਪਾਣੀ ਦੇ ਵਿੱਚ, ਜਿਵੇਂ ਅੱਜ ਮੀਂਹ ਦਾ ਮੌਸਮ ਆ, ਮੀਂਹ ਦੇ ਵਿੱਚ ਆਪਾਂ ਜਦੋਂ ਗੱਡੀ ਚਲਾਉਣੇ ਆਗੇ, ਗੱਡੀ ਦੇ ਸ਼ੀਸ਼ਿਆਂ ਉੱਪਰ ਡ੍ਰੌਪਸ ਜੰਮਣ ਲੱਗ ਜਾਂਦੇ ਹੈਗੇ, ਠੀਕ ਹੈ, ਉਹ ਨਹੀਂ ਜੰਮਦੇ ਹੈਗੇ ਗੱਡੀ ਦੇ, ਜਾਣੀ ਕਿ ਪਾਣੀ ਤੁਸੀਂ ਮਾਰੋਗੇ ਤਾਂ ਥੱਲੇ ਹੀ ਆਊਗਾ ਨੀਚੇ।
ਜੀ। ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ। ਥੱਲੇ ਆਊਗਾ।
ਹਾਂ ਜੀ ਹਾਂ।
ਓਕੇ।
ਬਾਕੀ ਰਹੀ ਗੱਲ ਡਿਟੇਲਿੰਗ ਦੀ, ਡਿਟੇਲਿੰਗ ਦੇ ਵਿੱਚ ਆਪਣੀ ਜਿਹੜੀ ਟੀਮ ਆ ਗਈ, ਪੂਰੀ ਪ੍ਰੋਫੈਸ਼ਨਲ ਟੀਮ ਆ ਗਈ।
ਹਾਂਜੀ। ਓਕੇ।
ਕੋਈ ਵੀ ਗੱਡੀ ਆਪਾਂ ਪੱਟ ਤਾਂ ਹਰੇਕ ਹੀ ਲੈਂਦਾ, ਠੀਕ ਹੈ ਜੀ, ਬਟ ਜੜਨਾ ਮੁਸ਼ਕਲ ਹੁੰਦਾ ਹੈਗਾ।
ਹਾਂਜੀ ਹਾਂਜੀ।
ਆਪਣੀ ਗੱਡੀ ਜਿਵੇਂ ਆਪਣੀ ਟੀਮ ਨੇ ਇਹ ਗੱਡੀ ਸਾਰੀ ਆਪਣੇ ਆਪ ਪੱਟੀ ਆ ਤੇ ਆਪਣੇ ਆਪ ਹੀ ਜੜਨਗੇ ਇਹ।
ਓਕੇ।
ਤੇ ਕੱਲੇ ਕੱਲੇ ਸੈਂਸਰ ਸਿਸਟਮ ਗੱਡੀਆਂ ਹੁੰਦੀਆਂ ਨੇਗੀਆਂ, ਮਹਿੰਗੀਆਂ, ਐਡੇ ਐਡੀਆਂ ਮਹਿੰਗੀਆਂ ਗੱਡੀਆਂ ਹੁੰਦੀਆਂ ਨੇਗੀਆਂ, ਤਾਂ ਇਹਦੀ ਅਸੀਂ ਗਾਰੰਟੀ ਲੈਂਦੇ ਆ ਵੀ ਸਾਡੀ ਟੀਮ ਸ਼ਿਓਰਟੀ ਕਰਦੀ ਆ ਵੀ ਅਸੀਂ ਪ੍ਰੋਪਰ ਗੱਡੀ ਜਿਵੇਂ ਦੀ ਏਜੰਸੀ ਦੇ ਵਿੱਚੋਂ ਜੜ ਕੇ ਆਉਂਦੀ ਆ, ਉਦਾਂ ਦੀ ਅਸੀਂ ਜੜ ਕੇ ਦਿੰਦੇ ਆ।
ਹੂੰ ਉਦਾਂ ਹੀ ਜੜ ਕੇ ਦਿੰਦੇ ਹੋ।
ਹਾਂਜੀ।
ਤੇ ਧਰਮੇ ਗੱਲ ਇਹ ਹੈ, ਆਪਾਂ ਸਰੋਤੇ ਨੂੰ ਇਹ ਵੀ ਦੱਸ ਦਈਏ, ਕਿਉਂਕਿ ਜਿਹੜੇ ਬਾਈ ਨੇ ਗੱਲ ਕਹੀ ਹੈ ਨਾ, ਪਹਿਲਾਂ ਤਾਂ ਕੈਮਰਾ ਮਾਰਦੇ, ਇਹ ਗੱਡੀ ਕਿਹੜੀ ਹੈ, ਚਾਰ ਕੜਿਆਂ ਵਾਲੀ ਹੈ, ਸਾਰੇ ਜਾਣਦੇ ਹੀ ਨੇ ਹਨਾ। ਵੀ ਇਹ ਨਾ ਮਤਲਬ ਮੇਰੇ ਹਿਸਾਬ ਨਾਲ ਮਾੜਾ ਤਾਂ ਨਹੀਂ ਮਕੈਨਿਕ ਇਹਨੂੰ ਹੱਥ ਪਾਉਂਦਾ ਬਾਈ, ਇਹ ਵੀ ਗੱਲ ਹੈਗੀ ਹੈ ਨਾ, ਮਾੜਾ ਮਕੈਨਿਕ ਹੱਥ ਨਹੀਂ ਪਾਉਂਦਾ।
ਮਾੜਾ ਧੀੜਾ ਮਕੈਨਿਕ ਦਾ ਨਹੀਂ ਹੱਥ ਪਾਉਂਦਾ। ਹਾਂਜੀ।
ਪਰ ਹੁਣ ਤੁਸੀਂ ਇਹ ਚੀਜ਼ਾਂ ਤੋਂ ਜੱਜ ਕਰ ਲਓ, ਜਿਨ੍ਹਾਂ ਨੇ ਕੱਲਾ ਕੱਲਾ ਪਲੱਗ ਵੀ ਖੋਲ ਕੇ ਰੱਖਿਆ ਪਿਆ, ਤੇ ਬਾਈ ਹੋਰੀ ਕਹਿੰਦੇ ਵੀ ਕੋਈ 19 21 ਇਹਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਸਾਡੀ ਸਰਦਰਦੀ ਆ। ਟੈਨਸ਼ਨ ਫ੍ਰੀ ਹੋ ਕੇ ਬੰਦਾ ਇੱਥੇ ਆ ਸਕਦਾ ਹਨਾ ਜੀ।
ਜਿਹੜੀ ਮਰਜ਼ੀ ਗੱਡੀ ਹੋਵੇ, ਆਡੀ ਹੋਵੇ, ਮਰਸੀਡੀਜ਼ ਹੋਵੇ, ਜੈਗੁਆਰ ਹੋਵੇ, ਜਿਹੜੀ ਮਹਿੰਗੀ ਤੋਂ ਮਹਿੰਗੀ ਗੱਡੀ ਵੀ ਆਪਾਂ ਡਿਟੇਲਿੰਗ ਕਰ ਦਿਆਂਗੇ, ਕੋਟਿੰਗ ਕਰ ਦਿੰਨੇ ਆ ਐਂਡ PPF ਕਰ ਦਿੰਨੇ ਆ।
ਹਾਂਜੀ। ਹੂੰ ਓਕੇ। ਹਾਂਜੀ
ਇੱਕ PPF ਇੱਕ ਫਿਲਮ ਚੜ੍ਹ ਜਾਂਦੀ ਹੈ ਗੱਡੀ ਦੇ ਉੱਪਰ। ਜੇ ਕਿਸੇ ਨੇ ਨਵੀਂ ਗੱਡੀ ਲੈਤੀ ਹੈਗੀ ਤਾਂ ਉਹ ਫਿਲਮ ਜ਼ਰੂਰ ਚੜਵਾਵੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਮਾਰਕੀਟ ਦੇ ਵਿੱਚ ਜਦੋਂ ਆਪਾਂ ਗੱਡੀ ਲੈ ਕੇ ਜਾਂਦੇ ਆ, ਮਾਈਨਰ ਮਾਈਨਰ ਕੋਈ ਸਕ੍ਰੈਚ ਪੈ ਗਏ, ਕੋਈ ਚੀਜ਼ ਲੱਗ ਗਈ, ਵੱਜ ਗਈ, ਆਪਾਂ ਹੁਣ 24-25 ਲੱਖ ਰੁਪਏ, 50 ਲੱਖ ਰੁਪਏ ਗੱਡੀ ਤੇ ਲਾ ਦਿੰਦੇ ਆ, ਤਾਂ ਆਪਾਂ ਛੋਟੀ ਜਿਹੀ ਇੱਕ ਕਾਸਟ ਆ ਗਈ ਜਿਹਦੇ ਨਾਲ ਗੱਡੀ ਸਾਰੀ ਉਮਰ ਪ੍ਰੋਟੈਕਟ ਰਹਿੰਦੀ ਹੈਗੀ।
ਹਾਂਜੀ। ਬਿਲਕੁਲ ਜੀ। ਹੂੰ ਹੂੰ ਓਕੇ। ਹੋਰ ਵੀ ਹੈ ਧਰਮੇ, ਆਪਣੇ ਪਿੰਡਾਂ ਦੇ ਵਿੱਚ ਪਤਾ ਕੀ ਗੱਲ ਹੁੰਦੀ ਹੈ, ਚਲੋ ਬਈ ਕੋਈ ਉਦਾਂ ਸਕ੍ਰੈਚ ਵੱਜ ਗਿਆ ਤਾਂ ਵੱਖਰੀ ਗੱਲ ਹੈ, ਆਪਣੇ ਤਾਂ ਆਂਢੀ ਗੁਆਂਢੀ ਵੀ ਅੱਖ ਰੱਖ ਲੈਂਦੇ ਆ।
ਕੋਈ ਹਾਂ, ਕੋਈ ਚਾਬੀ ਘਸਾ ਜਾਂਦਾ ਵਿਆਹ ਸ਼ਾਦੀਆਂ ਦੇ ਵਿੱਚ, ਕੋਈ ਬਹਿ ਕੇ ਫੋਟੋ ਖਿੱਚਣ ਲੱਗ ਗਿਆ, ਕੋਈ ਇਦਾਂ ਸਕ੍ਰੈਚ ਪੈ ਜਾਂਦੇ ਹੈਗੇ, ਤਾਂ ਗੱਡੀ ਨੂੰ ਕੋਟਿੰਗ ਜ਼ਰੂਰ ਕਰਾਓ ਤੇ PPF ਜ਼ਰੂਰ ਕਰਵਾਓ।
ਹਾਂ ਬਿਲ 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 ਹਾਂ ਹਾਂ, ਸਹੀ ਗੱਲ ਹੈ ਜੀ। ਹੂੰ
PPF ਦੇ ਨਾਲ ਗੱਡੀ ਦੀ ਇੱਕ ਲਾਈਫ ਬਣ ਜਾਂਦੀ ਹੈਗੀ।
ਮਤਲਬ ਚਾਰੇ ਪਾਸੇ ਤੁਸੀਂ ਫਿਲਮ ਚੜਾ ਦਿੰਦੇ ਹੋ ਬਾਈ, ਨਾ ਤਾਂ ਡਸਟ ਖੜੇ ਨਾ ਪਾਣੀ ਖੜੇ, ਤੇ ਉਹਨੂੰ ਤਾਂ ਮਤਲਬ ਹੋਣੀ ਕੀ ਆ, ਗੱਡੀ ਤੇ ਸਕ੍ਰੈਚ ਤਾਂ ਪੈਣੀ ਕੀ ਆ ਹਨਾ।
ਫਿਲਮ ਚੜਾ ਦਿੰਦੇ ਆ, ਆਪਾਂ ਤੁਹਾਨੂੰ ਦਿਖਾ ਦਿੰਦੇ ਆ PPF ਆ, ਆਪਣੀ ਗੱਡੀ ਲਿਆ ਕੇ ਆਪਾਂ PPF ਕਰੀ ਹੈਗੀ, ਫਿਲਮ ਚੜਾਈ ਹੈਗੀ।
ਅੱਛਾ ਚਲ ਇਹ ਉਹ ਵੀ ਆਪਾਂ ਬਾਅਦ ਦੇ ਵਿੱਚ ਦੇਖਦੇ ਹਾਂ ਬਾਈ। ਇਹਦੇ ਉੱਪਰ ਇਹ ਦੱਸੋ ਵੀ ਤੁਸੀਂ ਪ੍ਰੋਡਕਟ ਕਿਹੜੇ ਕਿਹੜੇ ਵਰਤਦੇ ਹੋ?
ਪ੍ਰੋਡਕਟ ਵੀਰੇ ਆਪਾਂ USA ਤੋਂ ਵੀ ਪ੍ਰੋਡਕਟ ਆਉਂਦੇ ਆਪਣੇ ਕੋਲੇ, ਠੀਕ ਹੈ, ਜਾਪਾਨ ਤੋਂ ਵੀ ਆਉਂਦੇ ਆ, ਇਟਲੀ ਤੋਂ, ਆਲ ਓਵਰ ਵਰਲਡ ਤੋਂ ਆਪਾਂ ਪ੍ਰੋਡਕਟ ਯੂਜ਼ ਕਰਦੇ ਆਂਗੇ।
ਓਕੇ। ਹੂੰ ਇਹ ਜਿਹੜੇ ਪ੍ਰੋਡਕਟ ਵਰਤਦੇ ਹੋ ਸਾਰੇ ਬਾਹਰਲੇ ਨੇ?
ਸਾਰੇ ਬਾਹਰਲੇ ਪ੍ਰੋਡਕਟ ਨੇ ਬ੍ਰਦਰ।
ਓਕੇ।
ਕੋਟਿੰਗਾਂ ਵੀ ਤੁਹਾਨੂੰ ਦਿਖਾ ਦਿੰਨੇ ਆ, ਸੋਲੀਟੇਅਰ ਕੰਪਨੀ ਦੀ ਵੀ ਕੋਟਿੰਗ ਆਪਣੇ ਕੋਲੇ ਸ਼ੋਰੂਮ ਵਾਲੇ, ਤੇ ਆਪਾਂ ਬਾਹਰੋਂ ਵੀ ਪ੍ਰੋਡਕਟ ਮੰਗਾ ਲੈਂਦੇ ਆਂਗੇ।
ਅੱਛਾ ਬਈ ਇਹਦੀ ਬਈ ਮਤਲਬ ਜਿਵੇਂ ਕਹਿ ਦਈਏ ਵੀ ਮਤਲਬ ਕਿੰਨੇ ਟਾਈਮ ਦੀ ਉਹ ਹੁੰਦੀ ਹੈ ਵੈਲਿਡਿਟੀ
ਇਹ 5 ਸਾਲਾਂ ਦੀ, 5 ਸਾਲਾਂ ਦੀ ਕੋਟਿੰਗ ਹੈਗੀ ਇਹ।
ਇੱਕ ਵਾਰੀ ਕਰਵਾ ਕੇ?
ਹਾਂਜੀ, 5 ਸਾਲਾਂ ਦੇ ਵਿੱਚ ਗੱਡੀ ਤੁਹਾਡੀ ਚਮਕ ਸ਼ੀਸ਼ੇ ਵਾਂਗੂ ਚਮਕਦੀ ਰਹੂਗੀ।
ਓਕੇ ਠੀਕ ਹੈ।
ਹਾਂਜੀ, ਵੀ ਕੋਈ ਪਾਣੀ ਨਹੀਂ ਖੜਨਾ, ਕੋਈ ਆਪਾਂ ਗੱਡੀ ਦਾ ਚਮਕ ਜ਼ਿਆਦਾ ਰਹਿੰਦੀ ਹੈਗੀ, ਕੋਈ ਕਲਰ ਦੇ ਕੋਈ ਇਫੈਕਟ ਨਹੀਂ ਪੈਂਦਾ ਹੈਗਾ, ਮਾਈਨਰ ਮਾਈਨਰ ਕੋਈ ਸਕ੍ਰੈਚ ਹੁੰਦਾ ਤਾਂ ਉਹ ਨਹੀਂ ਪੈਂਦੇ ਹੈਗੇ, ਠੀਕ ਹੈ ਜੀ।
ਹੂੰ ਬਿਲਕੁਲ ਜੀ। ਜੀ। ਹਾਂਜੀ।
ਤੇ ਬਾਕੀ
ਜਿਹੜੀ ਤੁਸੀਂ ਉਹ ਕਹਿੰਦੇ ਸੀ ਵੀ ਆਪਾਂ ਸਟੀਮ ਕਰਦੇ ਹਾਂ ਵਿੱਚੋਂ,
ਉਹ ਸਟੀਮ ਆਪਾਂ ਬਲੋਰਾਂ ਦੇ ਵਿੱਚ ਜੇ ਗੱਡੀ ਦੀ ਸਟੀਮ ਕੀਤੀ ਜਾਂਦੀ ਹੈਗੀ, ਤਾਂ ਤੁਸੀਂ ਨਾਲ ਨਾਲ ਚੈੱਕ ਵੀ ਕਰ ਸਕਦੇ ਹੋ।
ਹਾਂਜੀ,
ਇਹਦੇ ਵਿੱਚ ਬਲੋਰਾਂ ਦੇ ਵਿੱਚ ਜਿਹੜੀ ਡਸਟ ਫਸੀ ਹੁੰਦੀ ਹੈਗੀ, ਸਾਰੀ ਦੀ ਸਾਰੀ ਬਾਹਰ ਆ ਜਾਂਦੀ ਹੈਗੀ।
ਹਾਂਜੀ। ਅੱਛਾ, ਇਹ ਮਤਲਬ ਮੇਨ ਜਿਹੜੀ ਸਮੱਸਿਆ ਹੁੰਦੀ ਹੈ ਬਲੋਰਾਂ ਦੇ ਵਿੱਚੋਂ ਜਿਹੜੀ ਡਸਟ ਹੁੰਦੀ ਹੈ ਨਿਕਲਦੀ ਨਹੀਂ, ਕਿਉਂਕਿ ਨਾ ਤੇ ਇੱਥੇ ਹੱਥ ਪਵੇ ਬਈ ਹਨਾ, ਨਾ ਉਦਾਂ ਕੱਪੜਾ ਲੱਗਦਾ।
ਜਿਵੇਂ ਇਹ ਨਿਕਲਦੀ ਨਹੀਂ, ਨਾ ਕੱਪੜਾ ਲੱਗਦਾ।
ਫਿਰ ਇਹਦੇ ਵਾਸਤੇ ਫਿਰ ਇਹ ਚੀਜ਼ ਹੈ।
ਇਹਦੇ ਵਾਸਤੇ ਇਹੀ ਚੀਜ਼ ਬਣੀ ਆ ਜੀ। ਇਹਦੇ ਨਾਲ ਕੂਲਿੰਗ ਦਾ ਵੀ ਫਰਕ ਪੈ ਜਾਂਦਾ ਗੱਡੀ ਦਾ, ਤੇ ਗੱਡੀ ਦੇ ਵਿੱਚ ਅੰਦਰ ਬਲੋਰਾਂ ਦੇ ਵਿੱਚ ਚਮਕ ਵੀ ਰਹਿੰਦੀ ਹੈਗੀ,
ਠੀਕ ਹੈ ਜੀ। ਬਿਲਕੁਲ, ਚਮਕ ਵੀ ਰਹਿੰਦੀ ਹੈ ਤੇ ਏਸੀ ਦੀ ਜਿਵੇਂ ਕਹਿੰਦੀ ਕੂਲਿੰਗ ਵੀ ਜ਼ਿਆਦਾ ਰਹਿੰਦੀ ਹੈ।
ਕੂਲਿੰਗ ਵੀ ਜ਼ਿਆਦਾ ਰਹਿੰਦੀ ਹੈਗੀ।
ਓਕੇ ਓਕੇ। ਤੇ ਹੋਰ ਵੀ ਸੱਜਣੋ ਜੁੜੇ ਰਹੋ, ਆਪਣਾ ਬਾਹਰੇ ਵੀ ਗੱਡੀਆਂ ਦੇਖਦੇ ਆ ਜਿਹੜੀਆਂ ਗੱਡੀਆਂ ਤੇ ਭਰਾ ਉਹਨਾਂ ਨੇ ਵਰਕ ਕੀਤਾ, ਜਾਣੀ ਕਿ ਹਨਾ ਕੰਮ ਕੀਤਾ। ਤੇ ਇਹ ਬਾਹਰਲੀ ਗੱਡੀ ਦੀ ਗੱਲ ਕਰਦੇ ਸੀ, ਸਕਾਰਪੀਓ ਇਹਨਾਂ ਦੀ।
ਇਹ ਗੱਡੀ, ਹਾਂ, ਇਹ ਗੱਡੀ ਆਪਾਂ ਸਾਰੀ PPF ਕੀਤੀ ਹੈਗੀ।
ਓਕੇ,
ਤੇ ਆਹ ਦੇਖੋ ਜੀ, ਹੁਣ ਮੀਂਹ ਪੈ ਕੇ ਹਟਿਆ, ਗੱਡੀ ਦਾ ਡ੍ਰੌਪਸ ਦੇਖੋ ਖੜੇ ਆ ਨਾ, ਆਹ ਦੇਖੋ ਇਹ ਚੀਜ਼ ਦਾ ਫਰਕ ਹੁੰਦਾਗਾ।
ਬਿਲਕੁਲ ਬਿਲਕੁਲ।
ਕੋਈ ਵੀ ਡ੍ਰੌਪਸ ਵਗੈਰਾ ਗੱਡੀ ਤੇ ਜੰਮਦਾ ਨਹੀਂ ਹੈਗਾ। ਸਾਰੀ ਸਾਰੀ ਗੱਡੀ ਚੈੱਕ ਕਰੋ ਤੁਸੀਂ,
ਮਤਲਬ ਅੱਧਾ ਕਿਲੋਮੀਟਰ ਤੋਂ ਪਹਿਲਾਂ ਝੜ ਝੜ ਕੇ ਇਹਨੇ ਵੀ ਗਿਰ ਜਾਣਾ ਹਨਾ ਜੀ।
ਇਹਨੇ ਗਿਰ ਜਾਣਾ।
ਗੱਡੀ ਉਸੇ ਤਰ੍ਹਾਂ ਬਿਲਕੁਲ ਸੁੱਕੀ ਫੇਰ ਹੋ ਜੂ।
ਸ਼ੀਸ਼ਿਆਂ ਤੇ ਵੀ ਦੇਖੋ ਤੁਸੀਂ, ਸ਼ੀਸ਼ਿਆਂ ਤੇ ਵੀ ਇਹਦੀ ਕੋਟਿੰਗ ਹੋਈ ਹੋਈ ਆ, ਸ਼ੀਸ਼ਿਆਂ ਤੇ ਕੋਈ ਵੀ ਡ੍ਰੌਪਸ ਨਹੀਂ ਖੜਦਾ। ਦੇਖੋ ਉਹ ਉੱਦਾਂ ਉੱਦਾਂ ਤੁਪਕੇ ਬਣੇ ਪਏ ਆ।
ਬਿਲਕੁਲ, ਕੱਪੜਾ ਮਾਰਨ ਦੀ ਜਿਵੇਂ ਕਹਿੰਦੀ ਲੋੜ ਹੀ ਨਹੀਂ ਬਾਈ ਹਨਾ।
ਹਾਂਜੀ ਹਾਂ,
ਦੇਖੋ ਧਰਮੇ ਗੱਲ ਤਾਂ ਕਮਾਲ ਦੀ ਹੈ ਯਾਰ, ਬਾਕੀ ਕਰਾਉਣੀ ਚਾਹੀਦੀ ਹੈ ਬਾਈ ਹਨਾ। ਤੇ ਚੰਗੀ ਤਰ੍ਹਾਂ ਦਿਖਾ ਦੇ ਬਾਈ, ਇਹ ਉੱਪਰੋਂ ਵੀ ਸਾਰੇ ਕਿਤੇ ਹੋਊਗੀ, ਕੰਪਲੀਟ ਕਰ ਦਿਓ।
ਸਾਰੀ ਗੱਡੀ, ਹਾਂ, ਸਾਰੀ ਗੱਡੀ ਪ੍ਰੋਪਰ ਕਰਕੇ ਕੰਪਲੀਟ ਕਰਕੇ ਦਿੰਨੇ ਆ ਜੀ ਅਸੀਂ।
ਓਕੇ ਓਕੇ।
ਆਹ ਦੇਖੋ ਤੁਸੀਂ।
ਅੱਛਾ, ਆਹ ਚੀਜ਼ਾਂ ਤੋਂ ਅੰਦਰੋਂ ਵੀ ਹੋਊ ਸਾਰੀ।
ਹਾਂ ਹਾਂ,
ਦੇਖੋ ਧਰਮੇ ਆਹ ਚੀਜ਼ਾਂ ਵੀ ਬਾਈ ਉਰੀ ਕਰਕੇ ਦੇਣਗੇ ਯਾਰ। ਇਹ ਤਾਂ ਮਤਲਬ ਤੁਸੀਂ ਬਣਾਤੀ ਗੱਲ ਵੀ ਸਕਰੈਚ ਦਾ ਤਾਂ ਨਾਮੋ ਨਿਸ਼ਾਨ ਚੱਕਿਆ ਗਿਆ ਹਨਾ ਬਾਈ, ਇਹ ਤਾਂ ਨਹੀਂ ਗੱਡੀ ਤੇ ਪੈਂਦਾ ਕਿਸੇ ਹਿਸਾਬ ਨਾਲ।
ਇਹ 210 ਮਾਈਕਰੋਨ ਆਪਾਂ ਕਰ ਦਿਆਂਗੇ।
ਹਾਂਜੀ, ਓਕੇ,
ਇਹ 7 ਸਾਲ ਦੀ ਵਾਰੰਟੀ ਵਾਲਾ PPF ਹੁੰਦਾਗਾ ਤੇ ਸੈਲਫ ਹੀਲ PPF ਹੁੰਦਾ।
ਠੀਕ ਹੈ ਜੀ।
ਜਿਵੇਂ ਤੁਸੀਂ ਜਿਹਤੇ ਚਾਬੀ ਵੀ ਘਸਾਤੀ ਨਾ, ਇਹਨੇ ਆਪਣੇ ਆਪ ਹੀਲ ਕਰ ਜਾਣਾ, ਇਹਦੇ ਸਕ੍ਰੈਚ ਨਹੀਂ ਪੈਣਾ।
ਓਕੇ। ਤੇ ਬਈ ਇਹ ਮਤਲਬ ਜਿਵੇਂ ਜੱਜ ਤਾਂ ਹੁੰਦਾ ਨਹੀਂ ਕਦੋਂ ਵੀ ਪੇਪਰ ਜਿਵੇਂ ਤੁਸੀਂ ਕਹਿੰਦੇ ਹੋ ਚੜ੍ਹਦੇ ਹੋ ਕੋ?
ਇਹ ਸਾਡੇ ਕੋਲੇ ਇੱਕ ਵਧੀਆ ਇੰਜੀਨੀਅਰ ਆਉਂਦੇ ਹੈਗੇ, ਜਿਹੜੇ ਆਪਣੇ ਗੱਡੀ PPF ਕਰਕੇ ਜਾਂਦੇ ਹੈਗੇ।
ਹਾਂ, ਜੀ,
ਉਹ BMW Mercedes company ਦੇ ਵਿੱਚ ਕੰਮ ਕਰਦੇ ਆ, BTech ਮੁੰਡੇ ਹੁੰਦੇ ਹੈਗੇ ਉਹ।
ਹਾਂਜੀ।
ਜਾਣੀ ਕਿ ਨਾਰਮਲ ਬੰਦਾ PPF ਨਹੀਂ ਕਰਦਾ, ਆਪਣੇ ਟੌਪ ਟੌਪ ਐਜੂਕੇਟਡ ਪਰਸਨ ਆਪਣੇ ਆ ਕੇ PPF ਕਰਕੇ ਜਾਂਦੇ ਆ। ਟੀਮ ਆਉਂਦੀ ਆ ਆਪਣੇ ਕੋਲ special.
Okay okay, special team ਆਪਣੀ ਬਈ।
ਹਾਂਜੀ ਹਾਂ,
ਫਿਰ ਵੈਸੇ ਬਰਨਾਲੇ ਦੇ ਵਿੱਚ ਮੈਂ ਕਹਿਣਾ ਆਪਣੀ ਇਕੱਲਾ ਇਹੀ ਵਾਸਿੰਗ ਸੈਂਟਰ ਹੈ ਜਿੱਥੇ ਇਹ ਚੀਜ਼ਾਂ ਹੁੰਦੀਆਂ ਨੇ, ਹੋਰ ਤਾਂ ਨਹੀਂ ਕੋਈ ਹੋਣਾ?
ਹੈਗੇ ਨੇ ਵੀਰੇ। ਆਪਾਂ ਜਿਵੇਂ ਕੁਆਲਿਟੀ ਦੇ ਪ੍ਰੋਡਕਟ ਆਪਾਂ ਪ੍ਰੋਪਰ ਯੂਜ਼ ਕਰਦੇ ਆਂਗੇ, ਬਟ ਐ ਵੀ ਇੰਨੀ ਜ਼ਿਆਦਾ ਸਪੇਸ ਦੇ ਵਿੱਚ ਇੰਨੀ ਜ਼ਿਆਦਾ ਫੈਸਿਲਿਟੀਆਂ ਤਾਂ ਜਿਵੇਂ ਆਪਾਂ ਕਹਿ ਸਕਦੇ ਆ ਵੀ ਆਪਣੇ ਬਰਨਾਲੇ ਦੇ ਵਿੱਚ ਆਪਣੇ ਕੋਲ ਹੈਗੀਆਂ ਨੇਗੀਆਂ।
ਹਾਂਜੀ ਹਾਂਜੀ, ਆਪਣੇ ਲਵੇ ਨੇ।
ਹਾਂਜੀ, ਤੇ ਬਾਕੀ ਤੁਹਾਨੂੰ ਵਾਸ਼ਿੰਗ ਵਾਲਾ ਵੀ ਦਿਖਾ ਦਿੰਦੇ ਆ ਨਾਲ ਨਾਲ।
ਤੇ ਹਾਂਜੀ
ਤੇ ਇਹ ਗੱਡੀ ਹੁਣ ਆਪਣੀ ਫੋਮ ਵਾਸ਼ ਹੋਊਗੀ ਗੱਡੀ ਇਹ।
ਹਾਂਜੀ,
ਆਪਾਂ ਗੱਡੀ ਡਰਾਈ ਕਲੀਨ ਕੀਤੀ ਹੈਗੀ ਪਹਿਲਾਂ, ਸਾਰੀ ਗੱਡੀ ਡਿਟੇਲਿੰਗ ਕੀਤੀ ਹੈਗੀ, ਤੇ ਇਹਨੂੰ ਆਪਾਂ ਡਿਟੇਲਿੰਗ ਦੇ ਨਾਲ ਨਾਲ ਇਹਦਾ ਇੰਜਣ ਵੀ ਨਾਲ ਕਰਕੇ ਦਿੰਨੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਸ ਤੋਂ ਬਾਅਦ ਗੱਡੀ ਆਪਾਂ ਸਾਰੀ ਫੋਮ ਦੇ ਨਾਲ ਵਾਸ਼ ਕਰ ਦਿਆਂਗੇ, ਤੇ ਤੁਸੀਂ ਨਾਲ ਨਾਲ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ। ਨਾਲ ਦੀ ਨਾਲ ਆਪਾਂ ਪੀਸ ਵੀ ਦਿਖਾ ਦਿੰਨੇ ਆ ਵੀ ਸੱਜਣੋਂ ਦੇਖੀ ਚੱਲੋ ਨਾ ਵੀ ਕਿਸ ਤਰ੍ਹਾਂ ਬਾਈ ਉਰੀ ਵਰਕ ਕਰਦੇ ਆ।
ਹਾਂ
ਤੇ ਇਹ ਆ ਗਈ ਫੋਮ ਵਾਸ ਨਾ ਵੀਰਿਆ।
ਹਾਂਜੀ ਹਾਂ, ਇਹ ਫੋਮ ਨਾਲ, ਇਹ ਫੋਮ ਵੀ ਸਾਡੀ ਵਧੀਆ ਕੁਆਲਿਟੀ ਦੀ ਫੋਮ ਆ ਗਈ। ਜੇ ਤੁਸੀਂ 5-6 ਵਾਰੀ ਗੱਡੀ ਨੂੰ ਰੈਗੂਲਰ ਧਵਾ ਲੈਂਦੇ ਹੋ ਸਾਡੇ ਤੋਂ, ਤਾਂ ਗੱਡੀ ਦੀ ਚਮਕ ਇੰਨੀ ਬਰਕਰਾਰ ਰਹਿੰਦੀ ਹੈ ਵੀ ਜਿੱਦਾਂ ਰਬਿੰਗ ਹੋਈ ਹੁੰਦੀ ਆ, ਜਿੱਦਾਂ ਆਪਣਾ ਇੱਕ ਆਪਾਂ ਕਹਿ ਦਿੰਦੇ ਆ ਵੀ ਇੱਕ ਵੈਕਸ ਦੀ ਤਰ੍ਹਾਂ ਬਣ ਜਾਂਦੀ ਆ ਗੱਡੀ।
ਅੱਛਾ ਜੀ। ਹੂੰ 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 ਓਕੇ, ਠੀਕ ਹੈ ਜੀ।
ਇੰਨੀ ਵਧੀਆ ਕੁਆਲਿਟੀ ਦੀ ਆਪਾਂ ਫੋਮ ਯੂਜ਼ ਕਰਦੇ ਆਂਗੇ, ਕਿਉਂਕਿ ਹਾਂਜੀ, ਬਾਕੀ ਨਾਰਮਲ ਫੋਮ ਤਾਂ ਹਰੇਕ ਹੀ ਵਰਤੀ ਜਾਂਦਾ ਹੈਗਾ, ਬਟ ਅਸੀਂ ਕੁਆਲਿਟੀ ਦੀ ਫੋਮ ਯੂਜ਼ ਕਰਦੇ ਆਂਗੇ, ਜਿਹਦੇ ਨਾਲ ਕੋਈ ਗੱਡੀ ਦੇ ਕਲਰ ਤੇ ਵੀ ਨਹੀਂ ਕੋਈ ਇਫੈਕਟ ਪੈਂਦਾ, ਕਿਸੇ ਸ਼ੀਸ਼ਿਆਂ ਤੇ ਨਹੀਂ ਇਫੈਕਟ ਪੈਂਦਾ, ਕਿਸੇ ਵੀ ਚੀਜ਼ ਦਾ ਕੋਈ ਰੰਗ ਫੇਡ ਨਹੀਂ ਹੁੰਦਾ ਹੈਗਾ।
ਓਕੇ ਓਕੇ। ਤੇ ਸੱਜਣ ਇੱਕ ਅੱਛਾ। ਜੀ। ਠੀਕ ਹੈ ਜੀ। ਓਕੇ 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 ਇਹਦਾ ਕੀ ਫੋਇ ਤੇ ਸਿੰਪਲ ਵਾਸ਼ਿੰਗ ਵੀ ਕਰਦੇ ਹੋਵੋਗੇ ਬਾਈ?
ਸਿੰਪਲ ਨਾਰਮਲ ਵਾਸ਼ਿੰਗ ਵੀ ਕਰਦੇ ਆਂਗੇ।
ਉਹ ਵੀ ਨਾਰਮਲ ਹੋ ਜਾਂਦੀ ਆ।
ਹਾਂਜੀ, ਪ੍ਰੀਮੀਅਮ ਵਾਸ਼ ਵੀ ਕਰਦੇ ਆ, ਜਿਹਦੇ ਵਿੱਚ ਆਪਾਂ 3 ਮਹੀਨਿਆਂ ਦੀ ਵੈਕਸ ਐਡ ਆਨ ਕਰ ਦਿੰਨੇ ਆਂਗੇ ਤੇ ਸਟੀਮ ਵੀ ਐਡ ਆਨ ਕਰ ਦਿੰਨੇ ਆ ਉਹਦੇ ਵਿੱਚ।
ਓਕੇ। ਠੀਕ ਹੈ ਜੀ। ਤੇ ਗੱਲ ਉਸਤਾਦ ਇਹ ਹੁੰਦੀ ਹੈ, ਜਿਵੇਂ ਹੁਣ ਚਲੋ ਇੱਕ ਤਾਂ ਲੋਕਲ ਆਪਣੇ ਤਾਂ ਜਿਹੜੇ ਸੱਜਣ ਉਹ ਤਾਂ ਬੈਠ ਹੀ ਜਾਣਗੇ ਆ ਕੇ, ਹਨਾ?
ਹਾਂਜੀ।
ਤੇ ਬਈ ਜੇ ਕੋਈ ਦੂਰੋਂ ਭਰਾ ਆਉਂਦਾ, ਕਈ ਵਾਰ ਇਹ ਹੁੰਦਾ ਵੀ ਯਾਰ ਦਿਲ ਵੀ ਕਰਦਾ ਵੀ ਸੰਘੇੜਿਆਂ ਤੋਂ ਗੱਡੀ ਅਸੀਂ ਮਤਲਬ ਵਾਸ਼ ਕਰਾ ਕੇ ਲਿਆਈਏ, ਵੀ ਉਹ ਕਿੰਨੇ ਟਾਈਮ ਦੇ ਵਿੱਚ ਗੱਡੀ ਬਈ ਵਾਪਸ ਦੇ ਦੋਗੇ ਜੇ ਕੰਪਲੀਟ ਕਹੇ ਵੀ ਮੈਂ A to Z ਮਤਲਬ ਮੈਟ ਦੀ ਸਾਰੀ ਜਿਹੜੀ ਪਟਾ ਕੇ ਹਨਾ ਵਿੱਚੋਂ ਵੀ ਵਾਸ਼ਿੰਗ ਕਰਵਾ ਕੇ ਲੈ ਕੇ ਜਾਣੀ ਆ?
ਜੇ ਸਾਡੇ ਕੋਲ ਬੁਕਿੰਗ ਕਰਾ ਕੇ ਆਉਂਦਾ, ਸਵੇਰੇ ਸਾਡੇ ਕੋਲ 8 ਵਜੇ ਗੱਡੀ ਸਾਡੇ ਸਟੂਡੀਓ ਦੇ ਵਿੱਚ ਆ ਜਾਂਦੀ ਹੈਗੀ, ਤਾਂ ਅਸੀਂ ਸ਼ਾਮ ਨੂੰ 6 ਵਜੇ ਤੱਕ ਗੱਡੀ ਨੂੰ ਫ੍ਰੀ ਕਰਕੇ ਦੇ ਦਿੰਨੇ ਆ।
ਹਾਂਜੀ। ਹਾਂਜੀ ਹਾਂਜੀ।
ਇੱਕ ਸਾਡੀ ਯਾਨੀ ਕਿ ਇੱਕ ਦਿਨ ਦਾ ਪ੍ਰੋਸੈਸ ਆ, ਅਸੀਂ ਸ਼ਾਮ ਤੱਕ ਗੱਡੀ ਕੰਪਲੀਟ ਕਰਕੇ ਦੇ ਦਿੰਨੇ ਆ।
ਓਕੇ।
ਸਾਡੇ ਕੋਲੇ ਡਰਾਈ ਕਲੀਨਰ ਵੀ ਨੇ, ਸਾਡੇ ਕੋਲੇ ਯਾਨੀ ਕਿ ਸੁਕਾਉਣ ਵਾਲੇ ਵੀ ਨੇ, ਸਾਰੀਆਂ ਮਸ਼ੀਨਾਂ ਅਸੀਂ ਲਿਆ ਕੇ ਰੱਖੀਆਂ ਹੋਈਆਂ ਨੇਗੀਆਂ।
ਓਕੇ ਜੀ। ਅੱਛਾ।
ਜੇ ਇੱਕ ਬੰਦੇ ਨੂੰ ਜਲਦੀ ਵੀ ਹੁੰਦੀ ਆ ਤਾਂ ਆਪਾਂ ਉਸ ਹਿਸਾਬ ਨਾਲ ਮੈਨੇਜ ਕਰਕੇ ਸ਼ਾਮ ਤੱਕ ਗੱਡੀ ਡਿਲੀਵਰ ਕਰ ਦਿੰਨੇ ਆ। ਬਾਕੀ ਜੇ ਕੋਈ ਐਂ ਰਹਿਣਾ ਵੀ ਚਾਹੁੰਦਾ ਤਾਂ ਸਾਡੇ ਕੋਲ ਰਹਿਣ ਦਾ ਪ੍ਰਬੰਧ ਵੀ ਹੈਗਾ।
ਹਾਂਜੀ। ਅੱਛਾ, ਰਹਿਣ ਦਾ ਵੀ ਹੈਗਾ। ਇਹ ਰੂਮ ਆ ਉਸਤਾਦ?
ਹਾਂਜੀ ਹਾਂ, ਏਸੀ ਲੱਗਿਆ ਹੋਇਆ, ਸਪੈਸ਼ਲ ਬੈੱਡਰੂਮ ਬਣਿਆ ਹੋਇਆ ਹੈਗਾ, ਸਾਰੀ ਬਾਥਰੂਮ ਦੀ ਫੈਸਿਲਿਟੀ ਹੈਗੀ ਆ।
ਹਾਂਜੀ।
ਜੇ ਕੋਈ ਦੂਰੋਂ ਕੋਈ ਗੱਡੀ ਆਉਂਦੀ ਆ, ਰਸਤੇ 'ਚ ਜਾ ਕੇ ਰੁਕਦੇ ਆ, ਤਾਂ ਅਸੀਂ ਵਾਈਫਾਈ ਦੀ ਫੈਸਿਲਿਟੀ ਵੀ ਹੈਗੀ ਆ ਤੇ ਰੈਸਟ ਕਰਨ ਦੀ ਫੈਸਿਲਿਟੀ ਵੀ ਹੈਗੀ ਆ, ਤੇ ਬਾਕੀ ਹਰੇਕ ਫੈਸਿਲਿਟੀ ਦਿੱਤੀ ਜਾਂਦੀ ਹੈਗੀ।
ਹੂੰ। ਹਾਂਜੀ ਜੀ। ਓਕੇ ਓਕੇ ਓਕੇ। ਤੇ ਲਓ ਮਿੱਤਰੋ, ਬਾਕੀ ਨਾ ਤੁਸੀਂ ਜੇ ਗੱਡੀਆਂ ਦੀ ਗਿਣਤੀ ਕਰੋ, ਅੱਜ ਤਾਂ ਥੋੜਾ ਮੌਸਮ ਖਰਾਬ ਹੋਣ ਕਰਕੇ ਨਾ ਬਹੁਤ ਘੱਟ ਨੇ।
ਹਾਂਜੀ
ਬਾਈ ਉਰੀ ਕਹਿੰਦਾ ਬਾਈ ਸਾਨੂੰ ਸਪੈਸ਼ਲ ਟਾਈਮ ਲੈ ਕੇ ਹੀ ਕਈ ਵਾਰ ਆਉਣਾ ਪੈਂਦਾ। ਜਿਵੇਂ ਇੱਧਰ ਗੱਲ ਕਰ ਲਈ, ਫੋਰਚੂਨਰ ਖੜੀ ਹੈ ਨਾ, ਉਧਰ ਸਕੋਰਪੀਓ ਐਨ ਖੜੀ ਹੈ, ਤੇ ਅੰਦਰ ਵੀ ਗੱਡੀਆਂ ਜਿਵੇਂ ਕਹਿੰਦੀਆਂ ਮਹਿੰਗੀਆਂ ਤੋਂ ਮਹਿੰਗੀਆਂ, ਉਹ ਆਪਣੇ ਆਡੀ ਖੜੀ ਹੈ ਅੰਦਰ ਹਨਾ, ਤੇ ਬਾਕੀ ਆ ਛੋਟੀਆਂ ਕਾਰਾਂ ਲਗਭਗ ਬਾਈ ਉਰਾਂ ਲਵੇ ਵੀ ਆਮ ਹੀ ਆਉਂਦੀਆਂ ਨੇ ਨਾ ਬਾਈ। ਤੇ ਉਸਤਾਦ ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਈਏ ਕਿੱਥੇ ਜੇ ਆਪਾਂ ਮਤਲਬ ਆ ਜਾਣਾ।
ਹਾਂਜੀ ਬ੍ਰਦਰ, ਨਾਰਮਲ। ਇਹ ਲੋਕੇਸ਼ਨ ਵੀਰੇ ਸੰਘੇੜਾ ਪਿੰਡ ਆ ਬਰਨਾਲੇ ਜ਼ਿਲ੍ਹੇ ਦੇ ਵਿੱਚ, ਜਮਾ ਬਰਨਾਲੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਆ।
ਹਾਂਜੀ। ਹੂੰ।
ਜਦੋਂ ਆਪਾਂ ਰਾਏਕੋਟ ਨੂੰ ਜਾਂਦੇ ਆ ਬਰਨਾਲੇ ਤੋਂ, ਲੁਧਿਆਣੇ ਵਾਲੇ ਰੋਡ ਤੇ ਸੰਘੇੜੇ ਪਿੰਡ ਰਾਏਕੋਟ ਰੋਡ ਦੇ ਉੱਪਰ ਗਊਸ਼ਾਲਾ ਦੇ ਕੋਲੇ ਬਣਿਆ ਹੋਇਆ ਆਪਣਾ ਟਰੂ ਵਾਈਪ car wash.
ਹਾਂਜੀ। Okay, ਮਤਲਬ ਨੇੜੇ ਆਪਣੇ ਗਊਸ਼ਾਲਾ ਰਹਿ ਜਾਂਦੀ ਹੈ,
ਨੇੜੇ ਗਊਸ਼ਾਲਾ ਰਹਿ ਜਾਂਦੀ ਆ, ਸੰਘੇੜੇ ਵਾਲੀ ਗਊਸ਼ਾਲਾ। ਗਊਸ਼ਾਲਾ ਵੀ ਦੋ ਨੇ, ਇੱਕ ਆਪਣੇ ਪਰਲੇ ਪਾਸੇ ਆ ਜਾਂਦਾ ਟਰਾਈਡੈਂਟ ਕੋਲੇ, ਬਟ ਇਹ ਸੰਘੇੜੇ ਵਾਲੀ ਗਊਸ਼ਾਲਾ ਦੇ ਕੋਲ ਹੈਗਾ ਆਪਣਾ ਜਿਹੜਾ ਸਟੂਡੀਓ ਬਣਿਆ ਹੋਇਆ ਹੈਗਾ।
ਸੰਘੇੜੇ ਵਾਲੀ। ਅੱਛਾ ਜੀ। ਹਾਂਜੀ। ਸੋ ਤੁਸੀਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੱਡੀ ਹੈ ਨਾ ਬਾਈ ਉਰਾਂ ਤੋਂ ਇਹ ਵਾਸ਼ਿੰਗ ਕਰਵਾਉਣੀ ਹੈ ਜਾਂ ਡਿਟੇਲਿੰਗ ਕਰਵਾਉਣੀ ਹੈ ਹਨਾ, ਤੇ ਤਾਂ ਤੁਸੀਂ ਬਾਕੀ ਨੰਬਰ ਆਪਾਂ ਡਿਸਪਲੇ ਦੇ ਉੱਪਰ ਬਾਈ ਉਰਾਂ ਦਾ ਚਲਵਾਤਾ, ਤੁਸੀਂ ਜ਼ਰੂਰ ਇੱਕ ਵਾਰੀ ਬਾਈ ਉਰਾਂ ਨੂੰ ਸੱਜਣੋਂ ਮਿਲ ਕੇ ਜਾਇਓ।
ਜਾਂ।
ਕੰਮ ਇੰਨਾ ਕੁ ਬਾਈ ਉਰੀ ਚੰਗਾ ਕਰਦੇ ਆ ਨਾ ਵੀ ਤੁਸੀਂ ਹੈਰਾਨ ਹੀ ਰਹਿ ਜਾਓਗੇ ਯਾਰ। ਤੁਸੀਂ ਮੁੜ ਕੇ ਨਾ ਮੇਰੇ ਹਿਸਾਬ ਨਾਲ ਹੋਰ ਕਿਤੇ ਵੀ ਨਹੀਂ ਤੁਸੀਂ ਕਿਸੇ ਵੀ ਸਟੂਡੀਓ ਦੇ ਵਿੱਚ ਜਾਓਗੇ ਜੇ ਇੱਕ ਵਾਰੀ ਇੱਥੇ ਟਰੂ ਵਾਈਪ ਵਾਲਿਆਂ ਦੇ ਆ ਗਏ। ਬਹੁਤ ਸੋਹਣਾ ਕੰਮ ਆ ਬਾਈ ਉਰਾਂ ਦਾ। ਤੇ ਕਰ ਦਿਓ ਵੀਡੀਓ ਸ਼ੇਅਰ ਜੀ, ਮਿਹਰਬਾਨੀ, ਧੰਨਵਾਦ।